ਦਰਿਆਵਾਂ ਦੇ ਵਿੱਚ ਛੱਡਿਆ ਗਿਆ ਲੱਖਾਂ ਕਿਊਸਿਕ ਪਾਣੀ ਹੁਣ ਲੋਕਾਂ ਦੇ ਲਈ ਵੱਡੀ ਚਿੰਤਾ ਦਾ ਕਾਰਨ ਬਣਿਆ ਹੋਇਆ ਹੈ। ਬੱਦਲ ਫਟਣ ਤੋਂ ਬਾਅਦ ਪਾਣੀ ਦਾ ਪੱਧਰ ਵੀ ਲਗਾਤਾਰ ਵੱਧ ਰਿਹਾ ਹੈ ਅਤੇ ਇਸ ਦੇ ਪ੍ਰਭਾਵ ਹੌਲੀ-ਹੌਲੀ ਦਰਿਆ ਕਿਨਾਰੇ ਦੇ ਖੇਤਰਾਂ ਦੇ ਵਿੱਚ ਵੀ ਨਜ਼ਰ ਆਉਣੇ ਸ਼ੁਰੂ ਹੋ ਚੁੱਕੇ ਨੇ। ਜਿੱਥੇ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਸੁਰੱਖਿਆ ਦੂਰੀ ਬਣਾਈ ਰੱਖਣ ਦੀ ਅਪੀਲ ਵੀ ਕੀਤੀ ਜਾ ਰਹੀ ਹੈ, ਉੱਥੇ ਹੀ ਸਕੂਲਾਂ ਵਿੱਚ ਸ਼ੈਲਟਰ ਹੋਮ ਤਿਆਰ ਕਰਕੇ ਹਰ ਤਰ੍ਹਾਂ ਦੀ ਤਿਆਰੀ ਪੂਰੀ ਰੱਖੀ ਗਈ ਹੈ। ਪਾਣੀ ਦੇ ਵਾਦੇ ਨਾਲ ਫਸਲਾਂ ਖਾਸ ਕਰਕੇ ਝੋਨਾ ਕਮਾਦ ਪਸ਼ੂਆਂ ਦੇ ਚਾਰੇ ਨੂੰ ਵੱਡਾ ਨੁਕਸਾਨ ਪਹੁੰਚਿਆ ਉੱਥੇ ਹੀ ਕਿਸਾਨਾਂ ਵੱਲੋਂ ਹੁਣ ਸਰਕਾਰ ਕੋਲ ਮੁਆਵਜ਼ੇ ਦੀ ਮੰਗ ਵੀ ਤੇਜ਼ੀ ਫੜ ਰਹੀ ਹੈ ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਹਾਲਾਤਾਂ ਉੱਤੇ ਪਲ-ਪਲ ਦੀ ਨਜ਼ਰ ਰੱਖੀ ਜਾ ਰਹੀ ਹੈ ਅਤੇ ਉਸ ਨੂੰ ਲੈ ਕੇ ਪੁਖਤਾ ਇੰਤਜ਼ਾਮ ਵੀ ਕੀਤੇ ਜਾ ਰਹੇ ਨੇ ਦੱਸਾਂਗਾ ਜੀ ਮੈਂ ਮਲਟੀਪਰਪਸ ਹੈਲਥ ਵਰਕਰ ਮੇਲ ਸਿਵਲ ਸਰਜਨ ਦਫ਼ਤਰ ਪੁਰਦਾਸਪੁਰ ਤੋਂ ਹਾੜੀ ਕਿਨਿਮਾ ਆਇਆ ਜੀ ਇੱਥੇ ਅਸੀਂ ਸਪਰੇਅ ਕਰਵਾਈ ਹੈ ਜੀ ਪੂਰੇ ਸਕੂਲ ਨੂੰ ਚੈੱਕਅਪ ਕੀਤਾ ਕਿਤੇ ਡੇਂਗੂ ਮਲੇਰੀਆ ਦਾ ਲਾਰਵਾ ਨਾ ਮਿਲੇ ਤੇ ਨਾਲ ਦੀ ਨਾਲ ਸਪਰੇਅ ਕਰਵਾ ਕੇ ਤੇ ਕਿਤੇ ਸਾਨੂੰ ਬਾਅਦ ਦਾਵੇ ਾਰਵਾ ਮਿਲਦਾ ਤੇ ਜੀ ਮੌਕੇ ਤੇ ਹੀ ਨਸਟ ਕਰਾਂਗੇ ਪਰ ਫਿਲਹਾਲ ਸਾਨੂੰ ਕਿਤੇ ਾਰਵਾ ਨਹੀਂ ਮਿਲਿਆ ਇਸ ਤੇ ਵੱਧ ਤੋਂ ਵੱਧ ਲੋਕ ਰਹਿ ਸਕਵੇ ਨੇ ਕਿਉਂਕਿ ਸਕੂਲ ਕਾਫੀ ਵੱਡਾ ਹੈ ਸੀਨੀਅਰ ਸੈਕੰਡਰੀ ਸਕੂਲ ਹੈ ਫਿਲਹਾਲ ਤਿੰਨ ਰੂਮ ਉਹਨਾਂ ਨੇ ਤਿਆਰ ਕੀਤੇ ਹੋਏ ਨੇ ਤੇ ਬਾਕੀਆਂ ਦੀ ਤਿਆਰੀ ਚੱਲ ਰਹੀ ਆ ਬਾਕੀ ਵੀ ਖੋਲ ਕੇ ਪੂਰਾ ਤਾਂ ਪੂਰੇ ਸਕੂਲ ਨੂੰ ਖੋਲ ਦਿੱਤਾ ਜਾਊਗਾ ਤੇ ਉਸ ਤੋਂ ਬਾਅਦ ਵੱਧ ਤੋਂ ਵੱਧ ਜਿੰਨੇ ਵੀ ਲੋਕ ਆਣਗੇ ਉਹ ਇੱਥੇ ਰਹਿ ਸਕਦੇ ਆ ਮੈਡੀਕਲਸ ਬਹੁਤ ਅੱਗੇ ਜੀ ਸਹੂਤਾ ਸਾਡੇ ਸੀਐਚਓ ਐਨਐਮ ਮਲਟੀਪਰਪਸ ਵਰਕਰ ਤੇ ਆਪਣਾ ਡਾਕਟਰ ਸਾਹਿਬ ਸਪੈਸ਼ਲਿਸਟ ਉਹਨਾਂ ਦੀ ਡਿਊਟੀਆਂ ਲੱਗ ਚੁੱਕੀਆਂ ਨੇ ਪਹੁੰਚ ਚੁੱਕੇ ਨੇ ਤੇ तकरीबन ਸਾਰੇ ਹੀ ਬਾਰਡਰ ਇੰਡੀਆ ਦੇ ਜਿੰਨੇ ਵੀ ਏਰੀਆ ਪੈਂਦਾ ਵਾ ਫਿਰ ਸਨੇਕ ਬਾਈਟ ਵਾਸਤੇ ਵੈਕਸੀਨੇਸ਼ਨ ਅਵੇਲੇਬਲ ਆ ਤੇ ਬਾਕੀ ਸੇਵਲ ਸੇਵਲਾ ਹਸਪਤਲ ਤੇ ਤਾਂ ਹੈ ਹੀ ਹੈ ਵਾ ਬਾਕੀ ਲਾਗਰੇ ਨਾਲ ਦੀਆਂ ਪੀਐਸੀਆਂ ਨੂੰ ਵੀ ਉਥੋਂ ਤੱਕ ਵੀ ਦਵਾਈ ਜਿਹੜੀ ਆ ਪਹਚਾਈ ਚਾੜਕ ਭਜੀ ਨਾਈਟ ਡਿਊਟੀਆਂ ਦਾ ਵੀ ਪ੍ਰਬੰਧ ਕੀਤਾ ਗਿਆ ਹਾਂਜੀ ਬਿਲਕੁਲ ਜੀ ਨਾਈਟ ਡਿਊਟੀਆਂ ਦਾ ਪ੍ਰਬੰਧ ਹੈ ਪਾਣੀ ਵੰਨ ਕਰਕੇ ਆ ਕੀ ਕਹਿੰਦੇ ਸਾਰਾ ਹੜਾ ਏਰੀਆ ਜਿਹੜਾ ਦੇ ਗੰਨੇ ਨੂੰ ਜੋ ਨੁਕਸਾਨ ਨਹੀਂ ਹੈਗਾ ਜਿਹੜਾ ਡੰਗਰਾਂ ਦਾ ਚਾਰਾ ਹੀ ਉਹ ਸਾਰਾ ਜਿਹੜਾ ਖਰਾਬ ਹੋਈ ਨਹੀਂ ਤੇ ਦੂਜਾ ਸਾਡੇ ਮੇਨ ਨਾਲ ਸਮੱਸਿਆ ਇਹੋ ਹੀ ਹੈਗੀ ਸਾਡੇ ਸੱਤ ਪਿੰਡ ਨਾਲ ਲੱਗਦੇ ਆ ਇਧਰੋਂ ਪਾਰੀ ਉਹਨਾਂ ਨੂੰ ਹਲੇ ਕੋਈ ਹੁੰਦੇ ਨਾਲ ਸੰਪਰਕ ਟੁੱਟਿਆ ਦਾ ਜੀ ਤੇ ਉਹ ਵਿਚਾਰੇ ਹਲੇ ਕੋਈ ਵੀ ਬਿਮਾਰ ਹੋ ਜੇ ਕੋਈ ਕੁਛ ਹੋ ਜੇ ਉਹ ਪਾਕਿਸਤਾਨ ਨੂੰ ਜਾ ਸਕਦੇ ਆ ਇਧਰੋਂ ਨਹੀਂ ਤੇ ਸਰਕਾਰਾਂ ਆਉਂਦੀਆਂ ਵਾਦਾ ਕਰਕੇ ਚੱਲ ਜਾਂਦੀਆਂ 20 ਸਾਲ ਤੋਂ ਹੀ ਸੌਂਦੇ ਆਏ ਆ ਕਿ ਕੀ ਕਹਿੰਦੇ ਪੁਲ ਦਾ ਅੱਜ ਕੰਮ ਲੱਗਣ ਲੱਗਾ ਕੱਲ ਲੱਗਣ ਲੱਗਾ ਪਰ ਕੋਈ ਕੰਮ ਨਹੀਂ ਲੱਗ ਰਿਹਾ ਜੀ ਕੋਈ ਕੁਛ ਨਹੀਂ ਪਾਣੀ ਸਾਰੇ ਬਾਹਰ ਪੈਂਦੇ ਆ ਜੀ ਹਲੇ ਮੰਨ ਲਓ ਇਹ ਜਗਾ ਸਭ ਤੋਂ ਉੱਚੀ ਹੈ ਜੀ ਇੱਥੇ ਪਾਣੀ ਫਿਰਦਾ ਬਾਕੀ ਇਹ ਸਾਰਾ ਏਰੀਆ ਜਿਹੜਾ ਸਾਡੇ ਡੁੱਬ ਚੁਕਿਆ ਹੀ ਘੜ ਤੋਂ ਘੜ 2250 300 ਕਿਲਾਏ ਸਾਡੇ ਪਟਵਾਰੀ ਸਾਹਿਬ ਆਏ ਤੇ ਤਸਵੀਰਦਾਰ ਸਾਹਿਬ ਹੋ ਕੇ ਗਏ ਆ ਕਹਿ ਰਿਹਾ ਜੀ ਕੀ ਕਹਿੰਦੇ ਆਣਾ ਅਫਸਰਾਂ ਨੇ ਆਹੀਂ ਦੇਹੁ ਮੰਗ ਕਰਨੇ ਜੋ ਮੌਕੇ ਦੇ ਹਾਲਾਤ ਆ ਉਹਨਾਂ ਦਾ ਜਾਇਜ਼ਾ ਲੈ ਕੇ ਤੇ ਕੀ ਕਹਿੰਦੇ ਜਿਮੀਦਾਰਾਂ ਨੂੰ ਜਿਹੜਾ ਉਹਦਾ ਬੰਦੀ ਮੁਆਜਾ ਜਿਹੜਾ ਉਹ ਦਿੱਤਾ ਜਾਏ ਪਰ ਕਹਿ ਹਟਦੇ ਆ ਦੇ ਦਾਂਗੇ ਪਿਛਲੀ ਵਾਰੀ ਵੀ ਦਿੱਤਾ ਗਏ ਨਹੀਂ ਹੈਗਾ ਜੀ ਹਰ ਸਾਲ ਨੂੰ ਹਰ ਸਾਲ